ਐਸਪੀ ਖੜੇ ਨੇ, ਦੋ ਐਸਪੀ ਖੜੇ ਨੇ, ਦੋ ਪੰਜਾਬ ਪੁਲਿਸ ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ 26 27 ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਜੀ। ਉਹ ਵੇਖੋ, ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ, ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅੱਜ ਤੱਕ ਕੋਈ 4 ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ 20 ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ 100 150 ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ। ਉਹਦਾ ਕੋਈ ਭਗਵਾਨਪੁਰੀਏ ਦੀ ਮਾਤਾ ਤੁਸੀਂ ਦੇਖੀ ਆ, ਜਿਹੜੀ ਉੱਥੇ ਖੜੀ ਆ ਉੱਥੇ ਹਲਕਾ ਇੰਚਾਰਜ ਦੇ ਨਾਲ, ਉਹਦੇ ਨਾਲ ਹੀ ਉਹਦੇ ਭਰਾ ਨੂੰ ਕੱਲ੍ਹ ਉੱਥੇ ਸਰੋਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਹਦੀ ਆ? ਉਹਦੇ ਨਾਲ ਅਗਲੇ ਪਿੰਡ 'ਚ ਚਲੇ ਜਾਓ। ਕੀ ਨੇ ਜਿਹੜੇ ਹਰ ਸਬਜ਼ੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨ ਲੱਗ ਪੈਂਦੇ ਆ, ਟਮਾਟਰ ਕਿੱਥੇ ਗਏ, ਟਮਾਟਰ ਕਿੱਥੇ ਗਏ? ਤੇ ਆ ਉਹਦੇ ਨਾਲ ਮੰਤਰੀ ਜੀ ਆਪ ਹੱਥ ਮਿਲਾ ਰਿਹਾ, ਜਿਹੜਾ ਭਗੌੜਾ ਆਦਮੀ ਆ ਖੜਾ ਲਾਲ ਪੱਗ ਵਾਲਾ, ਇਹ ਉੱਥੋਂ ਦਾ ਗੋਪੀ ਗੋਲੀ ਆ। ਮੈਂ ਪਰਸੋਂ ਇੱਥੇ ਕਲਾਨੌਰ ਵਾਲੇ ਬਲਾਕ ਦੇ ਵਿੱਚ ਗਿਆ ਔਰ ਮੈਂ ਜਿਹੜੀ ਸਟੇਟ ਦੀ ਜ਼ੈਡ ਜਿਹੜੀ ਪ੍ਰੋਟੈਕਟੀ ਆ, ਜ਼ੈਡ ਕੈਟੇਗਰੀ ਦਾ ਮੈਂ ਪ੍ਰੋਟੈਕਟੀ ਆ। ਉੱਥੇ ਤੁਸੀਂ ਦੇਖਿਆ ਹੋਣਾ, ਇਹਦੇ ਵਿੱਚ ਹੁਣ ਜਿਹੜੀ ਲਾਸਟ ਪਿਕਚਰ ਜਿਹੜੀ ਦਿਖਾਈ ਗਈ ਆ, ਉਹਦੇ ਵਿੱਚ ਆਹ ਬੰਦਾ ਇੱਕ ਖੜਾ, ਇਹਦਾ ਨਾਂ ਗੋਪੀ ਗੋਲੀ ਆ। ਆਹ ਇਹਦੇ ਅਗਲੇ ਪਾਸੇ ਇੰਸਪੈਕਟਰ ਖੜਾ, ਦੋ ਡੀਐਸਪੀ ਖੜੇ ਨੇ, ਦੋ ਐਸਪੀ ਖੜੇ ਨੇ, ਦੋ ਪੰਜਾਬ ਪੁਲਿਸ ਦੇ ਇੰਸਪੈਕਟਰ ਖੜੇ ਨੇ। ਉਹਨਾਂ ਨੂੰ ਇਹ ਨਹੀਂ ਪਤਾ ਕਿ 26 27 ਕੇਸਾਂ ਦੇ ਵਿੱਚ ਜਿਹੜਾ ਬੰਦਾ ਇਨਵੋਲਵ ਆ, ਉਹ ਇੱਕ ਜ਼ੈਡ ਸਿਕਿਉਰਿਟੀ ਪ੍ਰੋਟੈਕਟੀ ਦੇ ਕੋਲ ਇੱਕ ਸਾਈਡ ਤੇ ਖੜਾ ਹੋ ਕੇ ਉਹ ਕੁਝ ਵੀ ਕਰ ਸਕਦਾ ਜੀ। ਉਹ ਵੇਖੋ, ਪਬਲਿਕ ਦੇ ਵਿੱਚ ਨਹੀਂ ਖੜਾ। ਜਦੋਂ ਤੁਸੀਂ ਦੁਬਾਰਾ ਚਲਾਓਗੇ, ਤੁਹਾਨੂੰ ਸਾਰਿਆਂ ਨੂੰ ਭੇਜ ਦਾਂਗੇ, ਉਹ ਪਬਲਿਕ 'ਚ ਨਹੀਂ ਖੜਾ। ਮੈਂ ਇਹ ਡੀਜੀਪੀ ਸਾਹਿਬ ਨੂੰ ਵੀ ਭੇਜੀ ਆ ਔਰ ਇਹਦੇ ਤੇ ਅੱਜ ਤੱਕ ਕੋਈ 4 ਦਿਨ ਤੋਂ ਲੈ ਕੇ ਅੱਜ ਤੱਕ ਇਹਦੇ ਤੇ ਕੋਈ ਐਕਸ਼ਨ ਨਹੀਂ ਹੋਇਆ। ਦੂਜੀ ਚੀਜ਼, ਜੱਗੂ ਭਗਵਾਨਪੁਰੀ ਦਾ ਇਹ ਰਾਈਟ ਹੈਂਡ ਬੰਦਾ, ਭਗਵਾਨਪੁਰ ਪਿੰਡ ਦੇ ਵਿੱਚ ਜੱਗੂ ਭਗਵਾਨਪੁਰੀਏ ਦੇ ਪਰਿਵਾਰ ਵੱਲੋਂ ਅੱਜ ਤੋਂ 20 ਦਿਨ ਪਹਿਲਾਂ ਉਹਦੇ ਪਿੰਡ 'ਚ ਇੱਕ ਗੁੰਡਾ ਨਾਚ ਕੀਤਾ ਗਿਆ, ਕੋਈ 100 150 ਗੱਡੀ, ਉਹ ਵੀ ਮੈਂ ਤੁਹਾਨੂੰ ਉਹਦੀ ਵੀਡੀਓ ਭੇਜ ਦੇਵਾਂਗਾ। ਉਹਦੇ ਪਿੰਡ ਦੇ ਵਿੱਚ ਉਹ ਗੱਡੀਆਂ ਲੈ ਕੇ ਆਪਣੇ ਪਿੰਡ 'ਚ ਲੋਕਾਂ ਨੂੰ ਟੈਰਰਾਈਜ਼ ਕਰ ਰਿਹਾ। ਉਹਦਾ ਕੋਈ ਭਰਾ, ਕੋਈ ਜੱਗੂ ਕੇ ਗਗਨ ਹੈ, ਪਤਾ ਨਹੀਂ ਉਹਦਾ ਨਾਮ ਕੀ ਆ, ਉਹਦਾ ਮੈਨੂੰ ਨਾਂ ਨਹੀਂ ਪਤਾ, ਤੇ ਉਹਦੀ ਮਾਤਾ, ਉਹ ਦੋਨੋਂ ਉੱਥੇ ਘੁੰਮਦੇ ਨੇ ਔਰ ਲੋਕਾਂ ਨੂੰ ਟੈਰਰਾਈਜ਼ ਕਰ ਰਹੇ ਨੇ।
ਕੱਲ੍ਹ ਜਿਹੜਾ ਹੋਇਆ ਇਨਸੀਡੈਂਟ, ਉੱਥੋਂ ਦਾ ਜਿਹੜਾ ਸੋ ਕਾਲਡ, ਜਿਹਦਾ ਆਪਣਾ ਕਰੈਕਟਰ ਵੀ ਡੂਬੀਅਸ ਆ, ਜਿਸ ਵੇਲੇ ਉਹਦਾ ਕਦੇ ਕਰਾਂਗੇ, ਮੈਂ ਕਰਾਂਗਾ ਹੋਮ ਮਿਨਿਸਟਰ ਆਫ ਇੰਡੀਆ ਦੇ ਨਾਲ ਉਹ ਮੁਲਾਕਾਤ ਕਰਾਂਗਾ। ਮੈਂ ਚਿੱਠੀ ਅੱਜ ਲਿਖੀ ਆ ਕਿ ਮੈਂ ਬਾਰਡਰ ਡਿਸਟ੍ਰਿਕਟ 'ਚ ਰਹਿਣ ਵਾਲਾ ਔਰ ਆਪਣਾ ਮੇਰਾ ਏਰੀਆ ਵੀ ਬਾਰਡਰ ਦਾ। ਮੁੱਖ ਮੰਤਰੀ ਸਾਹਿਬ ਨੂੰ ਵੀ ਲਿਖੀ ਆ, ਡੀਜੀਪੀ ਸਾਹਿਬ ਨੂੰ ਵੀ ਲਿਖੀ ਆ ਕਿ ਮੈਨੂੰ ਟਾਈਮ ਦਿੱਤਾ ਜਾਏ ਔਰ ਮੈਂ ਮਿਲਣਾ ਵੀ ਚਾਹੁੰਦਾ ਮੁੱਖ ਮੰਤਰੀ ਸਾਹਿਬ ਨੂੰ। ਪ੍ਰਮਾਤਮਾ ਉਹਨਾਂ ਨੂੰ ਛੇਤੀ ਸਿਹਤਯਾਬ ਕਰੇ ਔਰ ਉਹ ਜਿਹੜੇ 93 'ਤੇ ਲੈ ਕੇ ਆਏ ਸੀ ਸੀਟਾਂ ਤੇ ਉਹ 93 ਉਹ 33 'ਤੇ ਪਹੁੰਚ ਗਏ ਨੇ ਤੇ ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ ਕਿ congress ਉਹਨਾਂ ਨੂੰ ਜ਼ੀਰੋ 'ਤੇ ਲੈ ਕੇ ਆਏਗੀ। ਤੋ ਇਸ ਲਈ ਮੈਂ ਉਹਨਾਂ ਨੂੰ ਮਿਲਣਾ ਵੀ ਚਾਹੁੰਦਾ ਤੇ ਉਹਨਾਂ ਨਾਲ ਗੱਲ ਕਰਨੀ ਵੀ ਚਾਹੁੰਦਾ। ਉਹਦੇ ਵਿੱਚ ਜੱਗੂ ਭਗਵਾਨਪੁਰੀਆ ਦੀ ਮਾਤਾ ਤੁਸੀਂ ਦੇਖੀ ਆ, ਜਿਹੜੀ ਉੱਥੇ ਖੜ੍ਹੀ ਆ ਉਸੇ ਹਲਕਾ ਇੰਚਾਰਜ ਦੇ ਨਾਲ, ਉਹਦੇ ਨਾਲ ਹੀ ਉਹਦੇ ਭਰਾ ਨੂੰ ਕੱਲ੍ਹ ਉੱਥੇ ਸਰੋਪਾ ਪਾਇਆ ਗਿਆ। ਉਹ ਬਾਹਰ ਲੋਕਾਂ ਨੂੰ ਮਠਿਆਈ ਵੰਡ ਰਿਹਾ ਕਿ ਮੈਂ ਸਰਪੰਚ ਬਣ ਕੇ ਆ ਗਿਆ। ਇਹ ਫਿਰ ਸਰਪੰਚੀ ਕਾਹਦੀ ਆ? ਉਹਦੇ ਨਾਲ ਅਗਲੇ ਪਿੰਡ 'ਚ ਚਲੇ ਜਾਓ। ਇੱਕ ਸਾਡਾ ਪਿੰਡ ਆ ਡੇਅਰੀਵਾਲ ਕਿਰਨ, ਤੁਸੀਂ ਵੇਖਿਆ ਜਿਹੜੀ ਸਾਹਮਣੇ ਗੋਲੀਆਂ ਚੱਲਦੀਆਂ ਜਾ ਰਹੀਆਂ ਨੇ, 3 ਮਹੀਨੇ ਹੋ ਗਏ ਨੇ ਉੱਥੇ ਗੋਲੀਆਂ ਚੱਲੀਆਂ, ਸ਼ਰੇਆਮ ਚੱਲੀਆਂ, ਗੋਲੀਆਂ ਲੱਗੀਆਂ। ਹੌਸਪੀਟਲ 'ਚੋਂ ਪੁਲਿਸ ਨੇ ਆਪਣਾ ਬੰਦਾ ਉੱਥੇ ਬਿਠਾ ਦਿੱਤੇ ਉਹਨਾਂ ਦੇ ਨਾਲ, ਪੁਲਿਸ ਦਾ ਪੁਲਿਸ ਪ੍ਰੋਟੈਕਸ਼ਨ ਉਹਨੂੰ ਪੁਲਿਸ ਦੇ ਦਿੱਤੀ ਕਿ ਇਹਨਾਂ ਨੂੰ ਅਰੈਸਟ ਕਰਨਾ, ਅਰੈਸਟ ਪਾ ਦਿੱਤੀ। ਪੁਲਿਸ ਦੀ ਕਸਟਡੀ 'ਚੋਂ ਤਿੰਨੋਂ ਹੀ ਬੰਦੇ ਦੌੜ ਗਏ, ਅੱਜ ਤੱਕ ਨਹੀਂ ਫੜੇ ਗਏ। ਤੇ ਆਹ ਜਿਹੜੇ ਮੰਤਰੀ ਜੀ ਨੇ, ਜਿਹੜੇ ਹਰ ਸਬਜ਼ੀ ਦੇ ਪਤੀਲੇ 'ਚ ਜਾ ਕੇ ਚਮਚੇ ਮਾਰਨ ਲੱਗ ਪੈਂਦੇ, ਟਮਾਟਰ ਕਿੱਥੇ ਗਏ, ਟਮਾਟਰ ਕਿੱਥੇ ਗਏ, ਤੇ ਆਹ ਉਹਦੇ ਨਾਲ ਮੰਤਰੀ ਜੀ ਆਪ ਹੱਥ ਮਿਲਾ ਰਿਹਾ। ਜਿਹੜਾ ਭਗੌੜਾ ਆਦਮੀ ਆ ਖੜਾ ਲਾਲ ਪੱਗ ਵਾਲਾ, ਇਹਦਾ ਨਾਂ ਨਹੀਂ ਮੈਨੂੰ ਪਤਾ, ਡੇਅਰੀਵਾਲ ਹੈਪੀ, ਹੈਪੀ ਹੈ ਇਹਦਾ ਨਾਂ, ਡੇਅਰੀਵਾਲ ਕਿਰਨ ਤੋਂ। ਔਰ ਇਹਦੇ ਨਾਲ ਪੁਲਿਸ ਵੀ ਉੱਥੇ ਖੜ੍ਹੀ ਹੈ, ਐਸ ਉੱਥੇ ਡੀਐਸਪੀ ਖੜ੍ਹਾ ਉੱਥੇ ਹੀ, ਉਸੇ ਪੁਲਿਸ ਸਟੇਸ਼ਨ ਦਾ ਉਹਦਾ ਨਾਮ ਆ ਬਿਕਰਮ ਸਿੰਘ, ਕੋਈ ਸਬ ਇੰਸਪੈਕਟਰ, ਉਹ ਵੀ ਨਾਲ ਖੜ੍ਹਾ। ਕਿਸੇ ਨੇ ਇਹਨਾਂ ਨੂੰ ਨਹੀਂ ਕੀਤਾ। ਦੂਸਰੀ ਚੀਜ਼ ਆਹ ਵੇਖੋ, ਆਮ ਆਦਮੀ ਪਾਰਟੀ ਦਾ ਜਿਹੜਾ ਇੰਚਾਰਜ, ਇਹ ਜਿਹੜਾ ਵਿੱਚ ਆ ਖੜ੍ਹਾ ਨੀਲੀ ਪੱਗ ਵਾਲਾ, ਜਿਹੜਾ ਗੋਲੀਆਂ ਚਲਾਉਂਦਾ ਜਾ ਰਿਹਾ, ਇਹ ਆਮ ਆਦਮੀ ਪਾਰਟੀ ਦਾ ਬਲਾਕ ਪ੍ਰੈਜ਼ੀਡੈਂਟ ਆ ਤੇ ਉਹਨੂੰ ਕੱਲ੍ਹ ਲੱਡੂ ਖਵਾ ਰਹੇ ਨੇ ਉੱਥੋਂ ਦੇ ਇੰਚਾਰਜ ਸਾਹਿਬ ਕਿ ਤੂੰ ਬਹੁਤ ਵਧੀਆ ਕੰਮ ਕੀਤਾ ਤੇ ਇਹ ਹੋਰ ਦੁਨੀਆ ਮਾਰ ਤੇ ਅਸੀਂ ਤੈਨੂੰ ਹੋਰ ਕਰਾਂਗੇ। ਆ ਇਹਦੇ ਵਿੱਚ ਉਸੇ ਹੀ ਪਿੰਡ 'ਚ SHO, ਆਹ ਦੇਖੋ ਉੱਥੋਂ ਦਾ, ਇਹਦਾ ਨਾਮ ਬਿਕਰਮ ਸਿੰਘ ਹੈ, ਮੇਜਰ ਸਿੰਘ, ਮੇਜਰ ਬਿਕਰਮ ਸਿੰਘ ਨਹੀਂ, ਮੇਜਰ ਸਿੰਘ ਇੰਸਪੈਕਟਰ, ਇਹ ਸਬ ਇੰਸਪੈਕਟਰ, ਇਹ ਗੱਡੀ ਤੋੜ ਰਿਹਾ ਕਾਂਗਰਸੀਆਂ ਦੇ ਉੱਤੇ ਕੇਸ ਬਣਾਉਣ ਦੀ। ਵੀਡੀਓ ਤੁਹਾਡੇ ਕੋਲ ਆ ਜਾਏਗੀ, ਵੀਡੀਓ ਚਲਾ ਦਿਓ, ਇਹ ਜਿੱਥੇ ਤੁਹਾਨੂੰ ਕਲਿੱਪ ਹੀ ਦਿਖਾਏ ਨੇ।